ਸਾਡਾ ਇੰਨਾ ਵੱਡਾ ਇਤਿਹਾਸ, ਇੰਨਾ ਵੱਡਾ ਖਜ਼ਾਨਾ ਹੈ, ਤੇ ਮੈਂ ਉਹ ਛੱਡ ਕੇ ਤੇ ਹੋਰ ਧਰਮਾਂ ਦੇ ਪਿੱਛੇ ਤੁਰਿਆ ਫਿਰਾਂ ਜਾਂ ਮੈਂ ਇੱਧਰ ਉੱਧਰ ਹੋਰ ਦਰਾਂ ਦੇ ਉੱਤੇ ਭਟਕਦਾ ਫਿਰਾਂ, ਮੇਰੀ ਬਦਕਿਸਮਤੀ ਹੈ। ਮੈਨੂੰ ਸੱਚੇ ਪਾਤਸ਼ਾਹ ਨੇ ਇੰਨੀ ਸਮਝ ਦਿੱਤੀ ਹੋਈ ਹੈ, ਇੰਨੀ ਪਕਿਆਈ ਦਿੱਤੀ ਹੋਈ ਹੈ ਕਿ ਮੈਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਹੀ ਜੁੜਿਆ ਰਵਾਂਗਾ। ਭਾਵੇਂ ਮੇਰੇ ਕੋਈ ਹਜ਼ਾਰਾਂ ਲੱਖਾਂ ਟੋਟੇ ਕਰ ਦੇ ਮੇਰੇ ਸਰੀਰ ਦੇ, ਮੈਂ ਤਾਂ ਵੀ ਇਸ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇੱਧਰ ਉੱਧਰ ਨਹੀਂ ਜਾਵਾਂਗਾ, ਭਟਕਾਂਗਾ ਨਹੀਂ। ਇੱਕ ਕਾਰ ਪਿੱਛੇ ਜਾਂ ਮੈਂ ਇੱਕ ਘਰ ਪਿੱਛੇ ਜਾਂ ਮੈਂ ਇੱਕ ਗਾਣੇ ਨੂੰ ਪਾਪੂਲਰ ਕਰਨ ਵਾਸਤੇ, ਸ਼ੋਹਰਤ ਬੁਲੰਦੀਆਂ, ਪੈਸਿਆਂ ਦੇ ਪਿੱਛੇ, ਚਮਤਕਾਰਾਂ ਦੇ ਪਿੱਛੇ ਮੈਂ ਕਦੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਛੱਡਣ ਵਾਲਾ ਨਹੀਂ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਕੇ ਰੱਖਣ। ਮੈਂ ਇਹ ਜਾਣਦਾ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੁੱਲ ਹੈ। ਜਦੋਂ ਅਸੀਂ ਉਹਨਾਂ ਦੇ ਪਿੱਛੇ ਤੁਰਦੇ ਹਾਂ, ਜਦੋਂ ਉਹਨਾਂ ਦੇ ਪਿੱਛੇ ਲੱਗਦੇ ਹਾਂ, ਉਸ ਪਾਥ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਕਿ ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਇ, ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲੇਇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੋਇ। ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਤੇ ਮੁੱਲ ਇਸ ਚੀਜ਼ ਦਾ ਹੈ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮੁੱਲ ਇਸ ਚੀਜ਼ ਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁੱਲ ਹੈ, ਸਾਡਾ ਤਾਂ ਕੀ ਮੁੱਲ ਪੈਣਾ ਸਾਡਾ। ਸੋ ਮੇਰੀ ਬੇਨਤੀ ਇਹੀ ਹੈ ਕਿ ਮੇਰੇ ਕੋਲ ਬਹੁਤ ਵੱਡਾ ਖਜ਼ਾਨਾ ਹੈ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਸਾਰੇ ਆਪਾਂ ਇਕੱਠੇ ਹੋਈਏ, ਸਾਡੇ ਕੋਲ ਇਹ ਜਿਹੜਾ ਖਜ਼ਾਨਾ ਹੈ, ਇਹ ਲੋਕਾਂ ਤੱਕ ਲੈ ਕੇ ਜਾਈਏ। ਲੋਕੀ ਇਸ ਨੂੰ ਜਾਣਨਾ ਚਾਹੁੰਦੇ ਨੇ, ਚਾਹੇ ਕੋਈ ਹਿੰਦੂ ਹੈ, ਕੋਈ ਸਿੱਖ ਹੈ, ਕੋਈ ਮੁਸਲਮਾਨ ਹੈ, ਕੋਈ ਈਸਾਈ ਹੈ, ਕੋਈ ਜੈਨੀ ਹੈ, ਕੋਈ ਬੋਧੀ ਹੈ, ਸਾਰੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਅੱਖਾਂ ਟੱਡ ਕੇ ਬੈਠੇ ਹੋਏ ਹੈ। ਉਹ ਨੀਝਾਂ ਲਾ ਕੇ ਬੈਠੇ ਹੋਏ ਆ ਕਿ ਅਸੀਂ ਕਿਸੇ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਚ ਆ ਜਾਈਏ। ਤੇ ਆਓ ਕੋਸ਼ਿਸ਼ ਕਰੀਏ ਕਿ ਉਹਨਾਂ ਤੱਕ ਅਸੀਂ ਇਹ ਸੰਦੇਸ਼ ਪਹੁੰਚਾ ਦਈਏ। ਸਾਡੀ ਇੰਨੀ ਔਕਾਤ ਨਹੀਂ ਕਿ ਅਸੀਂ ਉਹਨਾਂ ਨੂੰ ਉਪਦੇਸ਼ ਦੇ ਸਕੀਏ, ਪਰ ਉਹਨਾਂ ਨੂੰ ਸੰਦੇਸ਼ ਪਹੁੰਚਾ ਦਈਏ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜੇ ਐਡਾ ਵੱਡਾ ਅਮੀਰ ਖਜ਼ਾਨਾ ਹੈ ਤੇ ਇਹਦੇ ਵਿੱਚੋਂ ਤੁਸੀਂ ਵੀ ਆਪਣੀਆਂ ਝੋਲੀਆਂ ਭਰ ਸਕਦੇ ਹੋ, ਚਾਹੇ ਉਹ ਸਪਿਰਚੁਅਲੀ ਹੋਣ, ਚਾਹੇ ਉਹ ਮੈਂਟਲੀ ਹੋਣ, ਚਾਹੇ ਉਹ ਸਾਈਕੋਲੋਜੀਕਲੀ ਹੋਣ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਨੂੰ, ਆਪਣੇ ਤਨ ਨੂੰ, ਆਪਣੇ ਪਾਥ ਨੂੰ ਪਵਿੱਤਰ ਪਾਕ ਕਰ ਸਕਦੇ।